ਉਹਦਾ ਕੰਮ ਫਿਲਮ ਵਿੱਚ ਐਕਟ ਕਰਨਾ ਹੈ, ਉਹ ਦੇਖੋ, ਤੇ ਜਿੰਨੀ ਉਹਦੀ ਤਾਰੀਫ ਹੈ ਕੰਮ ਦੀ, ਉਹ ਦੇਖੋ। ਕਿੱਥੋਂ ਸ਼ੁਰੂ ਹੁੰਦਾ ਹੈ ਫਿਲਮ 'ਚ ਇੱਕ ਸਤਾਰਾਂ ਸਾਲ ਦੇ ਭੋਲੇ ਜਿਹੇ ਮੁੰਡੇ ਤੋਂ ਲੈ ਕੇ ਪਿੰਡ ਦੇ ਸਰਪੰਚ ਬਣਨ ਤੱਕ ਦੀ ਜਰਨੀ ਵਿੱਚ ਕਿਵੇਂ ਗਰੋਥ ਦਿਖਾਈ ਹੈ ਉਹਨੇ ਆਪਣੇ ਐਕਟ ਨਾਲ। ਪਰ ਤੁਸੀਂ ਉਹਨੂੰ ਟਾਰਗੇਟ ਕਰ ਰਹੇ ਹੋ ਜੋ ਉਹਨੇ ਮੀਡੀਆ ਸਾਹਮਣੇ ਗੱਲ ਕੀਤੀ। ਪਹਿਲੀ ਵਾਰੀ ਮੀਡੀਆ ਫੇਸ ਕੀਤਾ, ਨਰਵਸ ਸੀ, ਬੁੱਲ ਸੁੱਕ ਰਹੇ ਸਾਂ ਉਹਦੇ, ਉਹ ਇਸ ਕੰਮ ਦਾ ਆਦੀ ਨਹੀਂ ਹੈ। ਸਟੇਜ ਤੋਂ ਦੋ ਬੰਦੇ ਅੱਗੇ ਗੱਲ ਕਰਨ ਲੱਗਿਆ ਸਾਨੂੰ ਤਰੇਲੀ ਆ ਜਾਂਦੀ ਹੈ। ਅਠਾਰਾਂ ਸਾਲ ਦਾ ਹੈ ਹਲੇ, ਕੀ ਗਲਤ ਕਰਤਾ ਉਹਨੇ ਪੰਜਾਬੀ ਸਿਨੇਮਾ ਵਿੱਚ ਆਪਣਾ ਯੋਗਦਾਨ ਪਾ ਕੇ? ਉਹ ਬੰਦਾ ਹੈ ਲਕਸ਼, ਜਿਹਨੇ ਕਦੇ ਇੰਸਟਾ ਨਹੀਂ ਚਲਾਇਆ ਸੀ। ਪਹਿਲੀ ਪਿਕ ਉਹਨੇ ਫਿਲਮ ਵੇਲੇ ਪਾਈ ਸੀ। ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਲਾ ਕਿ ਪਾਪਾ ਇੱਥੇ ਸਭ ਪ੍ਰੋਪਗੰਡਾ ਹੈ, ਤੇ ਅੱਜ ਉਹ ਆਪ ਇਸ ਪ੍ਰੋਪਗੰਡਾ ਦਾ ਸ਼ਿਕਾਰ ਹੋ ਗਿਆ। ਇੰਨਾ ਡੀਪ ਆਰਟਿਸਟ, ਹਰ ਗੱਲ ਨੂੰ ਸਮਝ ਕੇ ਐਕਟ ਕਰਨ ਵਾਲਾ, ਉਹਨੂੰ ਥੋੜ ਦੇਣ ਵਾਲਾ ਇੰਨਾ ਹੋਣਹਾਰ ਐਕਟਰ। ਇਸ ਉਮਰੇ ਬੱਚਿਆਂ ਦੀ ਮੈਂਟਲ ਹੈਲਥ ਕਿੰਨੀ ਸੈਂਸਿਟਿਵ ਹੁੰਦੀ ਹੈ, ਖੂਨ ਗਰਮ ਹੁੰਦਾ ਹੈ, ਕਲਾਸ ਵਿੱਚ ਬੇਇੱਜ਼ਤੀ ਹੋਣ ਤੇ ਕੁਝ ਕਰ ਕਰਾ ਲੈਂਦੇ ਨੇ, ਤੇ ਤੁਸੀਂ ਪੂਰੀ ਦੁਨੀਆ ਸਾਹਮਣੇ ਉਹਨੂੰ ਭੰਡਣ ਲੱਗੇ ਹੋ। ਅੱਜ ਉਹਦੇ ਤੇ ਕੋਈ ਇਫੈਕਟ ਆ ਗਿਆ, ਸਾਰੀ ਜ਼ਿੰਦਗੀ ਪਈ ਆ ਉਹਦੇ ਸਾਹਮਣੇ, ਸਿਰਫ ਇੱਕ ਫਿਲਮ ਦੇ ਜਲਦੀ ਆਉਣ ਦੀ ਰੰਜਿਸ਼। ਜਿੰਨੀ ਜਿੰਨੀ ਓਪਨਿੰਗ ਲੱਗੀ ਹੈ ਦੋਨਾਂ ਨੂੰ, ਇਹੋ ਜਿਹੀਆਂ ਸੈੱਟ ਵੀ ਹੋਰ ਆ ਜਾਂਦੀਆਂ, ਸ਼ੋਅ ਫੇਰ ਵੱਧ ਜਾਣੇ ਸੀ। ਰਾਤ ਉਹਨੂੰ ਪਤਾ ਲੱਗਿਆ ਚਾਰ ਵਜੇ ਤੱਕ ਉਹ ਸੁੱਤਾ ਨਹੀਂ। ਹੁਣ ਸਾਰਾ ਪਰਿਵਾਰ ਬੈਠਾ ਰਜਾਈ ਚੋਂ ਬਾਹਰ ਨਹੀਂ ਆ ਰਿਹਾ। ਬੱਚੇ ਤੋਂ ਉੱਪਰ ਕੁਝ ਨਹੀਂ ਹੁੰਦਾ। ਇਹੋ ਜਿਹੀਆਂ ਲੱਖਾਂ ਫਿਲਮਾਂ ਕੁਰਬਾਨ ਉਹਦੇ ਤੋਂ। ਇੰਨਾ ਸੋਹਣਾ ਕੰਮ ਕਰਕੇ ਸਾਰੀ ਜ਼ਿੰਦਗੀ, ਤੇ ਅੱਜ ਵੀ ਇਹੋ ਜਿਹੀ ਫਿਲਮ ਦੇ ਕੇ ਵੀ ਜੇ ਇਹ ਹਾਲ ਹੈ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ। ਉਹਦਾ ਕੰਮ ਫਿਲਮ ਕਰਨਾ ਹੈ, ਫਿਲਮ ਦੇਖੋ। ਮੀਡੀਆ 'ਚ ਕਿਵੇਂ ਗੱਲ ਕਰਦਾ ਹੈ, ਇਹ ਕੀ ਗੱਲ ਹੋਈ, ਸਿੱਖ ਜਾਊਗਾ। ਕਿੰਨਾ ਨਿਆਣਾ ਸਿਆਣਾ ਹੈ ਉਹ। ਉਹਨੇ ਫਿਲਮ ਨੂੰ ਉਸ ਦਿਨ ਹਾਂ ਕੀਤੀ ਜਿਸ ਦਿਨ ਮੈਂ ਮਹਾਰਾਜਾ ਰਣਜੀਤ ਸਿੰਘ ਵਾਲਾ ਕਨੈਕਸ਼ਨ ਲੈ ਕੇ ਆਇਆ ਸੀ। ਅਦਰਵਾਈਜ਼ ਉਹਦਾ ਸੀ ਪਾਪਾ ਮੈਂ ਹਲੇ ਪੜ੍ਹਨਾ, ਫਿਲਮਾਂ ਨਹੀਂ ਕਰਨੀਆਂ, ਫਿਲਮਾਂ ਬਾਅਦ ਚ ਕਰ ਲਵਾਂਗੇ। ਲਵ you ਸਾਰਿਆਂ ਨੂੰ। ਜਿਨ੍ਹਾਂ ਨੇ ਫਿਲਮ ਦੇਖੀ, ਲਕਸ਼ ਦੇ ਕੰਮ ਨੂੰ ਦੇਖਿਆ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਲਕਸ਼ ਨੂੰ ਮੀਡੀਆ ਸਾਹਮਣੇ ਖੜਨਾ ਵਿਚਰਨਾ ਸਿਖਾਇਆ, ਉਹਨਾਂ ਦਾ ਵੀ ਧੰਨਵਾਦ। ਉਹਦਾ ਕੰਮ ਫਿਲਮ ਵਿੱਚ ਐਕਟ ਕਰਨਾ ਹੈ, ਉਹ ਦੇਖੋ, ਤੇ ਜਿੰਨੀ ਉਹਦੀ ਤਾਰੀਫ ਹੈ ਕੰਮ ਦੀ, ਉਹ ਦੇਖੋ। ਕਿੱਥੋਂ ਸ਼ੁਰੂ ਹੁੰਦਾ ਹੈ ਫਿਲਮ 'ਚ ਇੱਕ ਸਤਾਰਾਂ ਸਾਲ ਦੇ ਭੋਲੇ ਜਿਹੇ ਮੁੰਡੇ ਤੋਂ ਲੈ ਕੇ ਪਿੰਡ ਦੇ ਸਰਪੰਚ ਬਣਨ ਤੱਕ ਦੀ ਜਰਨੀ ਵਿੱਚ ਕਿਵੇਂ ਗਰੋਥ ਦਿਖਾਈ ਹੈ ਉਹਨੇ ਆਪਣੇ ਐਕਟ ਨਾਲ। ਪਰ ਤੁਸੀਂ ਉਹਨੂੰ ਟਾਰਗੇਟ ਕਰ ਰਹੇ ਹੋ ਜੋ ਉਹਨੇ ਮੀਡੀਆ ਸਾਹਮਣੇ ਗੱਲ ਕੀਤੀ। ਪਹਿਲੀ ਵਾਰੀ ਮੀਡੀਆ ਫੇਸ ਕੀਤਾ, ਨਰਵਸ ਸੀ, ਬੁੱਲ ਸੁੱਕ ਰਹੇ ਸਾਂ ਉਹਦੇ, ਉਹ ਇਸ ਕੰਮ ਦਾ ਆਦੀ ਨਹੀਂ ਹੈ। ਸਟੇਜ ਤੋਂ ਦੋ ਬੰਦੇ ਅੱਗੇ ਗੱਲ ਕਰਨ ਲੱਗਿਆ ਸਾਨੂੰ ਤਰੇਲੀ ਆ ਜਾਂਦੀ ਹੈ। ਅਠਾਰਾਂ ਸਾਲ ਦਾ ਹੈ ਹਲੇ, ਕੀ ਗਲਤ ਕਰਤਾ ਉਹਨੇ ਪੰਜਾਬੀ ਸਿਨੇਮਾ ਵਿੱਚ ਆਪਣਾ ਯੋਗਦਾਨ ਪਾ ਕੇ? ਉਹ ਬੰਦਾ ਹੈ ਲਕਸ਼, ਜਿਹਨੇ ਕਦੇ ਇੰਸਟਾ ਨਹੀਂ ਚਲਾਇਆ ਸੀ। ਪਹਿਲੀ ਪਿਕ ਉਹਨੇ ਫਿਲਮ ਵੇਲੇ ਪਾਈ ਸੀ। ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਲਾ ਕਿ ਪਾਪਾ ਇੱਥੇ ਸਭ ਪ੍ਰੋਪਗੰਡਾ ਹੈ, ਤੇ ਅੱਜ ਉਹ ਆਪ ਇਸ ਪ੍ਰੋਪੋਗੰਡਾ ਦਾ ਸ਼ਿਕਾਰ ਹੋ ਗਿਆ। ਇੰਨਾ ਡੀਪ ਆਰਟਿਸਟ, ਹਰ ਗੱਲ ਨੂੰ ਸਮਝ ਕੇ ਐਕਟ ਕਰਨ ਵਾਲਾ, ਉਹਨੂੰ ਥੋੜ ਦੇਣ ਵਾਲਾ ਇੰਨਾ ਹੋਣਹਾਰ ਐਕਟਰ। ਇਸ ਉਮਰੇ ਬੱਚਿਆਂ ਦੀ ਮੈਂਟਲ ਹੈਲਥ ਕਿੰਨੀ ਸੈਂਸਿਟਿਵ ਹੁੰਦੀ ਹੈ, ਖੂਨ ਗਰਮ ਹੁੰਦਾ ਹੈ, ਕਲਾਸ ਵਿੱਚ ਬੇਇੱਜ਼ਤੀ ਹੋਣ ਤੇ ਕੁਝ ਕਰ ਕਰਾ ਲੈਂਦੇ ਨੇ ਤੇ ਤੁਸੀਂ ਪੂਰੀ ਦੁਨੀਆ ਸਾਹਮਣੇ ਉਹਨੂੰ ਭੰਡਣ ਲੱਗੇ ਹੋ। ਅੱਜ ਉਹਦੇ ਤੇ ਕੋਈ ਇਫੈਕਟ ਆ ਗਿਆ, ਸਾਰੀ ਜ਼ਿੰਦਗੀ ਪਈ ਆ ਉਹਦੇ ਸਾਹਮਣੇ, ਸਿਰਫ ਇੱਕ ਫਿਲਮ ਦੇ ਜਲਦੀ ਆਉਣ ਦੀ ਰੰਜਿਸ਼। ਜਿੰਨੀ ਜਿੰਨੀ ਓਪਨਿੰਗ ਲੱਗੀ ਹੈ ਦੋਨਾਂ ਨੂੰ, ਇਹੋ ਜਿਹੀਆਂ ਸੈੱਟ ਵੀ ਹੋਰ ਆ ਜਾਂਦੀਆਂ, ਸ਼ੋਅ ਫੇਰ ਵੱਧ ਜਾਣੇ ਸੀ। ਰਾਤ ਉਹਨੂੰ ਪਤਾ ਲੱਗਿਆ ਚਾਰ ਵਜੇ ਤੱਕ ਉਹ ਸੁੱਤਾ ਨਹੀਂ। ਹੁਣ ਸਾਰਾ ਪਰਿਵਾਰ ਬੈਠਾ ਰਜਾਈ ਚੋਂ ਬਾਹਰ ਨਹੀਂ ਆ ਰਿਹਾ। ਬੱਚੇ ਤੋਂ ਉੱਪਰ ਕੁਝ ਨਹੀਂ ਹੁੰਦਾ। ਇਹੋ ਜਿਹੀਆਂ ਲੱਖਾਂ ਫਿਲਮਾਂ ਕੁਰਬਾਨ ਉਹਦੇ ਤੋਂ। ਇੰਨਾ ਸੋਹਣਾ ਕੰਮ ਕਰਕੇ ਸਾਰੀ ਜ਼ਿੰਦਗੀ ਤੇ ਅੱਜ ਵੀ ਇਹੋ ਜਿਹੀ ਫਿਲਮ ਦੇ ਕੇ ਵੀ ਜੇ ਇਹ ਹਾਲ ਹੈ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ। ਉਹਦਾ ਕੰਮ ਫਿਲਮ ਕਰਨਾ ਹੈ, ਫਿਲਮ ਦੇਖੋ, ਮੀਡੀਆ 'ਚ ਕਿਵੇਂ ਗੱਲ ਕਰਦਾ ਹੈ, ਇਹ ਕੀ ਗੱਲ ਹੋਈ, ਸਿੱਖ ਜਾਊਗਾ। ਕਿੰਨਾ ਨਿਆਣਾ ਸਿਆਣਾ ਹੈ ਉਹ। ਉਹਨੇ ਫਿਲਮ ਨੂੰ ਉਸ ਦਿਨ ਹਾਂ ਕੀਤੀ ਜਿਸ ਦਿਨ ਮੈਂ ਮਹਾਰਾਜਾ ਰਣਜੀਤ ਸਿੰਘ ਵਾਲਾ ਕਨੈਕਸ਼ਨ ਲੈ ਕੇ ਆਇਆ ਸੀ। ਅਦਰਵਾਈਜ਼ ਉਹਦਾ ਸੀ ਪਾਪਾ ਮੈਂ ਹਲੇ ਪੜ੍ਹਨਾ, ਫਿਲਮਾਂ ਨਹੀਂ ਕਰਨੀਆਂ, ਫਿਲਮਾਂ ਬਾਅਦ ਚ ਕਰ ਲਵਾਂਗੇ। ਲਵ you ਸਾਰਿਆਂ ਨੂੰ। ਜਿਨ੍ਹਾਂ ਨੇ ਫਿਲਮ ਦੇਖੀ, ਲਕਸ਼ ਦੇ ਕੰਮ ਨੂੰ ਦੇਖਿਆ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਲਕਸ਼ ਨੂੰ ਮੀਡੀਆ ਸਾਹਮਣੇ ਖੜਨਾ ਵਿਚਰਨਾ ਸਿਖਾਇਆ, ਉਹਨਾਂ ਦਾ ਵੀ ਧੰਨਵਾਦ।